ਦੀਵੇ ਬੜੇ ਤਰ੍ਹਾਂ ਦੇ ਅੱਜ ਕੱਲ੍ਹ ਆਏ ਹੋਏ ਆ, ਇੱਕ ਤਰ੍ਹਾਂ ਦਾ ਦੀਵਾ ਨਹੀਂ ਹੈ, ਕਈ ਪ੍ਰਕਾਰ ਦੇ, ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ ਇੱਥੇ।
ਦੀਵੇ ਇਹ ਦੇਖੋ ਜੀ, ਇਹ ਵਾਲੇ ਜਿਹੜੇ ਪੂਜਾ ਪੂਜਾ ਦੇ ਟਾਈਮ ਵੀ ਰੱਖੇ ਜਾਂਦੇ ਨੇ,
ਫੈਂਸੀ ਦੀਵੇ,
ਹੂੰ
ਔਰ ਇਹ ਕੈਂਡਲਸ ਨੇ ਡਿਜ਼ਾਈਨਰ।
ਹੂੰ
ਇਸ ਵਾਰੀ ਬਹੁਤ ਨਵਾਂ ਨਵਾਂ ਸਮਾਨ ਹੈ ਜੀ, ਨਿਊ।
ਸਿੰਪਲ ਦੀਵੇ
ਲੋਕਾਂ ਵੱਲੋਂ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ।
ਇਹ ਜ਼ਿਆਦਾ ਅੱਜ ਕੱਲ੍ਹ ਇੰਨੀਆਂ ਆਈਟਮਾਂ ਆ ਗਈਆਂ ਕਿ ਲੋਕੀ ਕਨਫਿਊਜ਼ ਹੋਏ ਪਏ ਆ, ਉਹ ਦੇਖ ਰਹੇ ਆ ਵੀ ਕੀ ਲਈਏ ਕੀ ਨਾ ਲਈਏ। ਇੰਨੀ ਕੁ ਵੈਰਾਈਟੀ ਇਕੱਠੀ ਕਰ ਚੁੱਕੇ ਆ, ਸਾਡੇ ਕੋਲ ਸਹੀ ਦੱਸੀਏ ਤਾਂ ਪੈਸੇ ਘੱਟ ਗਏ ਹੁਣ, ਭਈ ਹੋਰ ਕੀ ਖਰੀਦੀਏ।
ਕੱਲ ਜੀ, ਪਹਿਲਾਂ ਤਾਂ ਇਹ ਦੱਸੋ, ਦੀਵਾਲੀ ਦੀ ਸ਼ਾਪਿੰਗ ਹੋ ਗਈ ਹੈ?
ਸਤਿ ਸ਼੍ਰੀ ਅਕਾਲ ਮੈਮ। ਹਾਂਜੀ, ਹੋ ਰਹੀ ਹੈ।
ਹੋ ਰਹੀ ਹੈ, ਹਜੇ ਚੱਲ ਰਹੀਆਂ ਨੇ।
ਹਾਂਜੀ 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 ਹਾਂਜੀ।
ਸਭ ਤੋਂ ਜ਼ਿਆਦਾ ਕੀ ਇਸ ਵਾਰ ਜਿਹੜਾ ਤੁਸੀਂ ਲਿਆ ਹੈ?
ਹਾਂ,
ਕੈਂਡਲਸ ਵਗੈਰਾ ਔਰ ਦੀਵੇ।
ਦੀਵੇ, ਮੋਮਬੱਤੀ,
ਹਾਂ, ਕਿਹੜੇ ਦੀਵੇ ਜਿਹੜੇ ਲਏ ਆ ਤੇ ਸਭ ਤੋਂ ਜ਼ਿਆਦਾ ਡਿਮਾਂਡਿੰਗ ਨੇ?
ਹਾਂਜੀ। ਦੀਵੇ ਇਹ ਦੇਖੋ ਜੀ, ਇਹ ਵਾਲੇ ਜਿਹੜੇ ਪੂਜਾ ਪੂਜਾ ਦੇ ਟਾਈਮ ਵੀ ਰੱਖੇ ਜਾਂਦੇ ਨੇ,
ਫੈਂਸੀ ਦੀਵੇ।
ਹੂੰ
ਔਰ ਇਹ ਕੈਂਡਲਸ ਨੇ ਡਿਜ਼ਾਈਨਰ।
ਹੂੰ
ਇਸ ਵਾਰੀ ਬਹੁਤ ਨਵਾਂ ਨਵਾਂ ਸਮਾਨ ਹੈ ਜੀ, ਨਿਊ। ਇਹ ਦੇਖੋ, ਇਹ ਵਾਲੇ ਦੀਵੇ ਨੇ।
ਹੂੰ ਤਾਂ ਇਸ ਵਾਰੀ ਪੂਰੀ ਸ਼ਾਪਿੰਗ ਜਿਹੜੀ ਹੈ ਪੂਰੀ ਰੱਜ ਕੇ ਕੀਤੀ ਜਾ ਰਹੀ ਹੈ।
ਹਾਂਜੀ ਜੀ।
ਕਿਆ ਦੀਵਾਲੀ ਜਿਹੜਾ ਦੀਵਿਆਂ ਦਾ ਤਿਉਹਾਰ ਹੁੰਦਾ, ਸਾਰੇ ਪਾਸੇ ਰੋਸ਼ਨੀ ਰੋਸ਼ਨੀ ਹੁੰਦੀ ਹੈ, ਕਿ ਐਂ ਲੱਗਦਾ ਵੀ ਪੂਰੇ ਘਰ ਨੂੰ ਰੋਸ਼ਨੀ ਰੋਸ਼ਨੀ ਕਰ ਦੇਣੀ।
ਹਮ, ਹਾਂਜੀ ਹਾਂਜੀ, ਖੁਸ਼ੀਆਂ ਦਾ ਸਾਰਿਆਂ ਦਾ ਔਰ ਮਿਲਵਰਤਨ ਦਾ ਸਾਰਿਆਂ ਦੇ ਨਾਲ।
ਹਾਂ
ਹਾਂਜੀ।
ਜੀ। ਸੋ ਲਗਾਤਾਰ ਹੀ ਪਹਿਲਾਂ ਤਾਂ ਇਹ ਦੱਸੋ ਕਿੰਨੀ ਕੁ ਦੀ ਸ਼ਾਪਿੰਗ ਆ ਹਜੇ ਹੋ ਗਈ ਹੈ, ਹਜੇ ਕਿੰਨੇ ਕੁ ਪੈਂਡਿੰਗ ਪਈ ਹੈ?
ਹਜੇ ਸਾਨੂੰ ਹੱਟੀਆਂ ਇੱਥੇ ਖਤਮ ਹੋ ਚੁੱਕੀਆਂ ਜੀ ਇਸ ਸਮੇਂ, ਹੱਟੀਆਂ ਦੀ ਲੋੜ ਹੈ। ਉਹ ਕਹਿੰਦੇ ਇੱਕ ਦੋ ਦਿਨਾਂ ਤੱਕ ਆਉਣਗੀਆਂ। ਹੱਟੀਆਂ ਰਹਿ ਗਈਆਂ, ਬਾਕੀ ਤਕਰੀਬਨ ਹੋ ਗਈ।
ਹੋ ਗਿਆ।
ਹਾਂਜੀ, ਸਾਡੀ ਵੀ ਸ਼ੋਪ ਹੈ ਉੱਥੇ, ਅਸੀਂ ਵੀ ਲਗਾਉਣਾ ਨਾ।
ਹਾਂ ਜੀ ਜੀ ਜੀ।
ਹਾਂਜੀ ਹਾਂਜੀ।
ਭਾਜੀ, ਕਿਸ ਤਰੀਕੇ ਦੀ ਚੀਜ਼ ਹੈ ਜੋ ਸਭ ਤੋਂ ਜ਼ਿਆਦਾ ਮਾਰਕੀਟ ਦੇ ਵਿੱਚ ਡਿਮਾਂਡਿੰਗ ਦੇ ਵਿੱਚ ਕੀਤੀ ਜਾ ਰਹੀ? ਕਿਹੜੇ ਦੀਵੇ ਨੇ, ਕਿਹੜੀਆਂ ਹੱਟੀਆਂ ਨੇ?
ਦੀਵੇ ਬੜੇ ਤਰ੍ਹਾਂ ਦੇ ਅੱਜ ਕੱਲ੍ਹ ਆਏ ਹੋਏ ਆ, ਇੱਕ ਤਰ੍ਹਾਂ ਦਾ ਦੀਵਾ ਨਹੀਂ ਹੈ, ਕਈ ਪ੍ਰਕਾਰ ਦੇ, ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ ਇੱਥੇ।
ਹੂੰ ਹੂੰ ਹੂੰ
ਤੁਹਾਨੂੰ ਜੇ ਇੱਥੇ ਨਜ਼ਰ ਮਰਵਾਈਏ ਤਾਂ ਇੱਧਰ ਆ ਕੇ ਦੇਖੋ ਤੁਸੀਂ, ਤੁਸੀਂ ਇੱਧਰ
ਹੂੰ ਹੂੰ
ਮਟਕਾ ਦੀਵਾ।
ਦੀਵੇ ਇੱਕ ਤਰ੍ਹਾਂ ਦਾ ਨਹੀਂ ਹੈ ਇੱਥੇ। ਆਹ ਦੇਖੋ ਹੁਣ ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ।
ਹੂੰ ਚੱਕ ਲਓ ਨਾ।
ਆਹ ਦੇਖੋ,
ਹੂੰ ਬਿਲਕੁਲ।
ਆਹ ਦੇਖੋ, ਨਵੀਂ ਨਵੀਂ ਤਰ੍ਹਾਂ ਦੀ ਵੈਰਾਈਟੀ ਅੱਜ ਕੱਲ੍ਹ ਇੰਨੀ ਕੁ ਆ ਚੁੱਕੀ ਹੈ ਨਾ ਕਿ ਜਿਹੜਾ ਕਸਟਮਰ ਹੈ ਉਹ ਵੀ ਕਨਫਿਊਜ਼ ਹੋ ਗਿਆ ਵੀ ਲਈਏ ਤਾਂ ਕੀ ਲਈਏ।
ਕੀ ਬਾਤ ਹੈ। ਹੂੰ ਹੂੰ
ਦੇਖੋ ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ।
ਮਟਕਾ ਦੀਵਾ ਦਿਖਾਓ।
ਆਹ ਦੇਖੋ, ਇੱਧਰ ਆ ਕੇ ਦੇਖੋ, ਪਹਿਲੇ ਸਿਰਫ ਸਿੰਪਲ ਦੀਵੇ ਆਉਂਦੇ ਸੀ ਘਰਾਂ ਦੇ ਵਿੱਚ ਪਹਿਲੇ ਬਿਲਕੁਲ ਸਿੰ ਅੱਜ ਕੱਲ੍ਹ ਦੀਵੇ ਦੇਖੋ, ਦੇਖੋ ਕਿੰਨੇ ਤਰ੍ਹਾਂ ਦੀ ਡਿਮਾਂਡ।
ਜੀ, ਪਹਿਲਾਂ ਹਾਂ ਬਿਲਕੁਲ ਸਿੰਪਲ ਦੀਵੇ ਜਿਹੜੇ ਨੇ ਆਂਦੇ ਸੀਗੇ।
ਆਹ ਦੇਖੋ,
ਕੀ ਬਾਤ ਹੈ। ਕਿੰਨੇ ਕੁ ਡਿਮਾਂਡ ਜਿਹੜੀ ਕੀਤੀ ਜਾ ਰਹੀ ਹੈ?
ਬਹੁਤ ਜ਼ਿਆਦਾ ਜਿਹੜੇ ਸਿੰਪਲ ਦੀਵੇ
ਲੋਕਾਂ ਵੱਲੋਂ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ।
ਇਹ ਜ਼ਿਆਦਾ ਅੱਜ ਕੱਲ੍ਹ ਇੰਨੀਆਂ ਆਈਟਮਾਂ ਆ ਗਈਆਂ ਕਿ ਲੋਕੀ ਕਨਫਿਊਜ਼ ਹੋਏ ਪਏ ਆ, ਉਹ ਦੇਖ ਰਹੇ ਆ ਵੀ ਕੀ ਲਈਏ ਕੀ ਨਾ ਲਈਏ। ਆਹ ਦੇਖੋ, ਆਹ ਦੇਖੋ, ਜਿਹੜੇ ਦੀਵੇ ਅਸੀਂ ਕਦੀ ਦੇਖੇ ਨਹੀਂ ਸੀ ਕਦੀ, ਜਦੋਂ ਸਾਡੇ ਟਾਈਮ ਤੇ ਜੋ ਸਿੰਪਲ ਦੀਵਾ ਬਿਲਕੁਲ ਆਉਂਦਾ ਸੀਗਾ।
ਹਾਂ ਬਿਲਕੁਲ, ਕੀ ਬਾਤ।
ਦੇਖੋ, ਆਹ ਦੇਖੋ ਦੀਵੇ, ਇਹਨਾਂ ਦੀ ਬਣਾਵਟ ਦੇਖੋ ਦੀਵੇ ਦੀ।
ਹਾਂ, ਕੀ ਬਾਤ ਹੈ। ਬਹੁਤ ਸੋਹਣੇ ਸੋਹਣੇ ਦੀਵੇ ਨੇ ਜੋ ਕਿ ਇੱਕ ਅਲੱਗ ਹੀ ਤਰੀਕੇ ਨਾਲ ਜਿਹੜੇ ਤਿਆਰ ਕੀਤੇ ਗਏ ਨੇ।
ਹੂੰ
ਤੇ ਸਭ ਤੋਂ ਜ਼ਿਆਦਾ ਲੋਕੀ ਜਿਹੜੇ ਸਿੰਪਲ ਦੀਵੇ ਪਸੰਦ ਕਰਦੇ ਨੇ ਜਾਂ ਫਿਰ ਡਿਜ਼ਾਈਨਰ?
ਹੂੰ ਜ਼ਿਆਦਾਤਰ ਡਿਜ਼ਾਈਨ ਪਹਿਲੇ ਕਰਦੇ ਸੀ ਜਦੋਂ ਸਾਡੇ ਟਾਈਮ ਸੀਗੇ, ਜਦੋਂ ਅਸੀਂ ਛੋਟੇ ਸੀਗੇ।
ਡਿਜ਼ਾਈਨ। ਹਾਂ
ਚੱਲ ਜੀ ਅੱਜ ਤੋਂ ਵੀਹ ਸਾਲ ਪਿੱਛੇ, ਦਸ ਸਾਲ ਪਿੱਛੇ ਚੱਲ ਜਾਈਏ, ਅੱਜ ਦੀ ਡੇਟ 'ਚ ਇੰਨੇ ਕੁ ਅਸੀਂ ਖੁਦ ਹੈਰਾਨ ਆ ਵੀ ਇੰਨੇ ਡਿਜ਼ਾਈਨਿੰਗ ਇਹਨਾਂ ਨੇ ਬਣਾਈ ਕਿਹੜੇ ਤਰੀਕੇ ਨਾਲ ਆ।
ਹਾਂ ਹਾਂ ਜੀ। ਸੋ ਦੀਵੇ ਇੱਥੇ ਵੀ ਮੈਂ ਦੇਖੇ ਸੀਗੇ, ਇੱਥੇ ਵੀ ਪਏ ਆ, ਆਹ ਦੇਖੋ।
ਅਸੀਂ ਇੰਨੀ ਖੁਸ਼ੀ ਮਿਲਦੀ ਆ ਦੇਖ ਕੇ। ਆਹ ਦੇਖੋ, ਆਹ ਵੈਰਾਈਟੀ ਅਸੀਂ ਕਦੀ ਦੇਖੀ ਵੀ ਨਹੀਂ ਸੀ ਜ਼ਿੰਦਗੀ।
ਬਿਲਕੁਲ।
ਆਹ ਦੇਖੋ, ਐਲੂਮੀਨੀਅਮ ਦੇ ਬਣੇ ਹੋਏ ਦੇਖੋ।
ਮੰਦਰ ਲਈ ਬਹੁਤ ਸੋਹਣੇ ਐਲੂਮੀਨੀਅਮ ਦੇ ਬਣੇ ਹੋਏ ਆ, ਕਿਆ ਬਾਤ ਹੈ।
ਹੂੰ ਐਲੂਮੀਨੀਅਮ ਦੇ ਵਿੱਚ ਇਹਨਾਂ ਦੀਵਾ ਤਿਆਰ ਕੀਤਾ ਹੋਇਆ।
ਹਾਂ।
ਦੇਖੋ, ਲక్ష్ਮੀ ਮਾਤਾ ਦੀਆਂ ਫੋਟੋਆਂ ਹੋ ਗਈਆਂ। ਆਹ ਚੀਜ਼ਾਂ ਪਹਿਲੇ ਆਉਂਦੀਆਂ ਹੀ ਨਹੀਂ ਸੀ।
ਹੂੰ
ਆਹ ਟਰੇ ਦੇ ਵਿੱਚ ਕਿੱਦਾਂ ਜਦੋਂ ਆਪਾਂ ਪੂਜਾ ਕਰਨੀ ਹੈ ਲక్ష్ਮੀ ਮਾਤਾ ਦੀ, ਸ਼ਾਮ ਦੇ ਟਾਈਮ ਇਹ ਹੀ ਕੰਮ ਆਉਣੀਆਂ ਨੇ।
ਹੂੰ ਹੂੰ ਲਕਸ਼ਮੀ ਮਾਤਾ ਦੀ ਵੀ ਹੈਗੀ ਹੈ, ਇਹ ਵੀ ਦੀਵਾ ਹੀ ਲੱਗ ਰਿਹਾ ਮੈਨੂੰ।
ਹੂੰ
ਇਹ ਲਾਲਟੇਨ ਹੈ, ਕਿਆ ਬਾਤ ਹੈ।
ਹੂੰ ਇਹ ਲਾਲਟੈਨ ਹੈ। ਹਾਂ, ਲਾਲਟੈਨ। ਕਿੰਨੀ ਖੂਬਸੂਰਤੀ ਦੇ ਨਾਲ ਦੇਖੋ ਉਹਨੂੰ ਤਿਆਰ ਕੀਤਾ ਹੋਇਆ।
ਬਿਲਕੁਲ।
ਅਸੀਂ ਇਹ ਚੀਜ਼ਾਂ ਦੀਆਂ ਸੋਚੀਆਂ ਨਹੀਂ ਸੀ ਪਹਿਲੇ, ਕੁਝ ਵੀ ਨਹੀਂ ਸੀ ਇੱਦਾਂ ਦਾ ਆਉਂਦਾ।
ਹੂੰ
ਅੱਜ ਕੱਲ੍ਹ ਇੰਨੀ ਕੁ ਵੈਰਾਈਟੀ ਹੈ ਕਿ ਅਸੀਂ ਖੁਦ ਕਨਫਿਊਜ਼ ਆ, ਲਈਏ ਤਾਂ ਲਈਏ ਕੀ।
ਹੂੰ
ਅਸੀਂ ਇੰਨੀ ਕੁ ਵੈਰਾਈਟੀ ਇਕੱਠੀ ਕਰ ਚੁੱਕੇ ਹਾਂ, ਸਾਡੇ ਕੋਲ ਸਹੀ ਦੱਸੀਏ ਤਾਂ ਪੈਸੇ ਘੱਟ ਗਏ ਹੁਣ, ਭਈ ਹੋਰ ਕੀ ਖਰੀਦੀਏ।
ਹੂੰ ਹਾਂ, ਕਿਆ ਬਾਤ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦੀਵਾ ਹੈ।
ਆਹ ਦੇਖੋ,
ਇਹ ਮਿੱਟੀ ਦਾ ਬਣਿਆ ਹੋਇਆ ਹੈ।
ਹਾਂ, ਇਹ ਮਿੱਟੀ ਦਾ ਬਣਿਆ ਹੋਇਆ, ਨੀਚੇ ਹਾਥੀ ਬਣੇ ਆ, ਉੱਤੇ ਦੇਖੋ ਪੂਰੀ ਟਰੇ ਬਣਾਈ ਇਹਨਾਂ ਨੇ ਦੀਵਿਆਂ ਦੀ।
ਕਿਆ ਬਾਤ ਹੈ। ਸੋ ਇਸੇ ਤਰੀਕੇ ਦੇ ਕਾਫੀ ਸੋਹਣੇ ਸੋਹਣੇ ਦੀਵੇ ਜਿਹੜੇ ਬਣਾਏ ਆ ਲਕਸ਼ਮੀ ਮਾਤਾ ਜੀ, ਇਹ ਵੀ ਮਿੱਟੀ ਦੇ ਬਣੇ ਹੋਏ ਨੇ।
ਹੂੰ ਆਹ ਲక్ష్ਮੀ ਮਾਤਾ ਜੀ ਗਣੇਸ਼ ਜੀ। ਹੂੰ ਹੂੰ, ਇਹ ਹਟੜੀਆਂ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ ਨੇ ਪਹਿਲੇ ਦੇਖੋ, ਇਹ ਚੀਜ਼ਾਂ ਹੁੰਦੀਆਂ ਸੀ ਪਹਿਲੇ, ਤੁਸੀਂ ਦੇਖੋ ਪਹਿਲੇ ਬਿਲਕੁਲ, ਹਾਂਜੀ, ਬਿਲਕੁਲ ਮਿੱਟੀ ਦੀ ਆਉਂਦੀ ਸੀ ਸਿੰਪਲ।
ਆਹ ਦੇਖੋ, ਹਟੜੀਆਂ ਦਿਖਾਓ ਇੱਕ ਵਾਰੀ। ਨਾ, ਬਿਲਕੁਲ ਸਿੰਪਲ ਹੁੰਦੀਆਂ ਸੀ।
ਕੋਈ ਇਹ ਦੇਖੋ ਗੋਟਾ ਮੀਨਾਕਾਰੀ ਕਿੰਨੀ ਅੱਛੀ ਹੈ।
ਐਤਕੀ ਕਲਰ ਵਗੈਰਾ ਲਾ ਕੇ ਇੱਥੇ ਕੈਂਡਲ ਵੀ ਹੈ, ਦੀਵੇ ਵਾਲੀ ਕੈਂਡਲ।
ਉੱਪਰ ਕੈਂਡਲ ਦੀਵੇ ਉੱਪਰ ਲਗਾਏ ਇਹਨਾਂ ਨੇ, ਦੇਖੋ ਕਿੰਨੀ ਪ੍ਰਾਈਜ਼ ਆਈਟਮ।
ਕਿਆ ਬਾਤ। ਸੋ ਲੋਕ ਜਿਹੜੇ ਕਿ ਦੀਵਾਲੀ ਦੀ ਸ਼ਾਪਿੰਗ ਕਰ ਰਹੇ ਨੇ, ਸਭ ਤੋਂ ਜ਼ਿਆਦਾ ਕਿਹੜੀਆਂ ਇਹ ਵਾਲੀਆਂ ਹੱਟੀਆਂ ਪਸੰਦ ਕੀਤੀ ਜਾ?
ਹਾਂਜੀ ਹਾਂਜੀ ਇਹ ਹਟੜੀਆਂ ਸਭ ਤੋਂ ਵੱਧ ਸੇਲ ਹੋ ਰਹੀਆਂ ਨੇ,
ਕਿਆ ਬਾਤ ਹੈ। ਤੇ ਲਕਸ਼ਮੀ ਮਾਤਾ ਜੀ ਦੀ ਕਿਹੜੀ ਮੂਰਤੀ ਹੈ ਜੋ ਇਸ ਵਾਰੀ ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ, ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ?
ਜ਼ਿਆਦਾ ਸੇਲ ਲక్ష్ਮੀ ਮਾਤਾ ਇਹੀ ਵਿਕ ਰਹੀਆਂ। ਦੇਖੋ ਸਿੰਪਲ।